ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਆਉਣ ਤੇ ਅਸੀਂ ਤੁਹਾਡਾ ਆਨੰਦ ਭਰਿਆ ਸਵਾਗਤ ਕਰਦੇ ਹਾਂ। ਤੇ ਲਓ, ਅਸੀਂ ਹਾਜ਼ਰ ਹਾਂ ਇੱਕ ਬਹੁਤ ਹੀ ਵਧੀਆ ਗੀਤ ਲੈ ਕੇ। ਤੇ ਇਹਦੇ 'ਚ ਹਰ ਗੀਤ ਦੇ ਵਿੱਚ, ਹਰ ਗੱਲ 'ਚ ਵੀ ਤੋਲ ਕੇ ਗੱਲ ਲਿਖੀ ਹੋਈ ਹੈਗੀ ਲਿਖਣ ਵਾਲੇ ਨੇ, ਤੇ ਸਾਰੀਆਂ ਮਤਲਬ ਸੱਚਾਈਆਂ ਹੀ ਨੇ। ਬਾਕੀ ਤਾਂ ਤੁਹਾਨੂੰ ਪਤਾ ਲੱਗੂਗਾ ਜਦੋਂ ਤੁਸੀਂ ਸੁਣੋਗੇ। ਸਾਨੂੰ ਤਾਂ ਬਹੁਤ ਵਧੀਆ ਲੱਗਿਆ, ਹੈ ਨਾ, ਵੀ ਇਹ ਕੀ ਕੀ ਰਿਸ਼ਤਿਆਂ ਦੀਆਂ ਗੱਲਾਂ ਦੱਸੀਆਂ ਹੋਈਆਂ ਨੇ ਇਹਦੇ ਵਿੱਚ। ਤੇ ਲਓ ਫਿਰ ਇਹ ਕੁਛ ਗੀਤ ਹੀ ਲੰਬਾ ਥੋੜ੍ਹਾ ਜਿਹਾ, ਪੂਰਾ ਗੀਤ ਸੁਣਿਓ ਫਿਰ ਸਾਨੂੰ ਤਾਂ ਹੀ ਸਾਰਾ ਆਨੰਦ ਆਊਗਾ ਨਾ। ਤੇ ਜਿਹੜਾ ਮੈਂ ਨੁਕਤਾ ਪਾਊਂਗੀ, ਜਿਵੇਂ ਉਹ ਅਲਰਜੀ ਹੋ ਜਾਂਦੀ ਹੈ ਚਮੜੀ ਨੂੰ, ਹੈ ਨਾ, ਤੇ ਉਹ ਨੁਕਤਾ ਪਾਊਂਗੀ। ਆਪਦੀ ਕਾਪੀ ਪੈਨਸਲ ਲੈ ਕੇ ਬੈਠ ਜਿਓ। ਤੇ ਲਓ ਹੁਣ ਸੁਣੋ ਇਹ ਪਿਆਰਾ ਜਿਹਾ ਲੋਕ ਗੀਤ। ਸਾਗ ਸਵਾਦ ਨਾ ਬਣਦਾ ਬਾਥੂ ਬਿਨਾਂ, ਸ਼ੌਂਕ ਨੀ ਪੂਰੇ ਕਰਦਾ ਕੋਈ ਬਾਪੂ ਬਿਨਾਂ। ਸੁੱਕਦਾ ਕਦੇ ਪਸੀਨਾ ਨੀ ਅੜੀਓ ਛਾਂ ਤੋਂ ਬਿਨਾਂ, ਦਿਲੋਂ ਲਾਡ ਨਾ ਕਰੇ ਕੋਈ ਆਪਣੀ ਮਾਂ ਤੋਂ ਬਿਨਾਂ। ਹੱਦ ਕਦੇ ਨਾ ਬਣਦੀ ਲਕੀਰ ਬਿਨਾਂ, ਖੂਨ ਉਬਾਲੇ ਨਾ ਖਾਵੇ ਸਕੇ ਵੀਰ ਬਿਨਾਂ। ਸਾਈਕਲ ਕਦੇ ਨਾ ਚੱਲਦਾ ਚੈਨ ਬਿਨਾਂ, ਸੁੱਖਾਂ ਨਾ ਕੋਈ ਮੰਗਦੀ ਲੋਕੋ ਭੈਣ ਬਿਨਾਂ। ਜੰਜ ਕਦੇ ਵੀ ਨਾ ਫੱਬਦੀ ਬਾਜੇ ਬਿਨਾਂ, ਬੇਰ ਤੋੜ ਨਾ ਖਵਾਵੇ ਕੋਈ ਦਾਦੇ ਬਿਨਾਂ। ਨਾਟਕ ਕਦੇ ਨਾ ਖੁੱਲ੍ਹਦਾ ਪਾਨੇ ਬਿਨਾਂ, ਲਾਡ ਨਾਲ ਨਾ ਕੋਈ ਲੜਦਾ ਨਾਨੇ ਬਿਨਾਂ। ਦੁਨੀਆ ਵਸਣ ਨਾ ਦੇਵੇ ਸ਼ੈਤਾਨੀ ਬਿਨਾਂ, ਜਿੱਦ ਪੂਰੀ ਨਾ ਕੋਈ ਕਰਦਾ ਨਾਨੀ ਬਿਨਾਂ। ਚੱਕੇ ਨਾ ਸਵਾਰੀ ਕੋਈ ਆਟੋ ਬੱਸ ਤੋਂ ਬਿਨਾਂ, ਕੋਈ ਸੇਵਾ ਨਾ ਕਰਦਾ ਸੱਸ ਤੋਂ ਬਿਨਾਂ। ਪੱਗ ਨਾ ਚੰਗੀ ਲੱਗਦੀ ਅੜੀਓ ਟੋਰੇ ਬਿਨਾਂ, ਸਹੁਰੇ ਕਦਰ ਨਾ ਹੋਵੇ ਸੱਸ ਸਹੁਰੇ ਬਿਨਾਂ। ਖੇਤ ਨੂੰ ਪਾਣੀ ਨਾ ਲੱਗਦਾ ਖਾਲੇ ਬਿਨਾਂ, ਰਿਸ਼ਤੇਦਾਰ ਨੀ ਵਧੀਆ ਕੋਈ ਸਾਲੇ ਬਿਨਾਂ। ਰੋਟੀ ਤੱਤੀ ਹੈ ਲੱਗਦੀ ਥਾਲੀ ਬਿਨਾਂ, ਕੋਈ ਨਾ ਜੀਜਾ ਜੀ ਆਖੇ ਛੋਟੀ ਸਾਲੀ ਬਿਨਾਂ।
ਤਿਉਹਾਰ ਨਾ ਚੰਗੇ ਲੱਗਦੇ ਨੀ ਅੜੀਓ ਰੁੱਤਾਂ ਬਿਨਾਂ, ਬੁਢਾਪੇ ਵਿੱਚ ਨਾ ਕੋਈ ਸਾਂਭੇ ਨੂੰਹਾਂ ਪੁੱਤਾਂ ਬਿਨਾਂ। ਫਸਲ ਸਿਰੇ ਨਾ ਚੜ੍ਹਦੀ ਲੋਕੋ ਮੀਂਹਾਂ ਤੋਂ ਬਿਨਾਂ, ਦੁੱਖ ਨਾ ਕੋਈ ਵੰਡਾਵੇ ਲੋਕੋ ਧੀਆਂ ਤੋਂ ਬਿਨਾਂ। ਕਦੇ ਨਾ ਹੋਣ ਗੁਡਾਈਆਂ ਸੱਜਣੋ ਰੰਬੇ ਤੋਂ ਬਿਨਾਂ, ਕੋਈ ਨਾ ਪੈਸਾ ਵੀ ਦੇਵੇ ਆਪਣੇ ਬੰਦੇ ਤੋਂ ਬਿਨਾਂ। ਮਹਿੰਗੀ ਚੀਜ਼ ਨਾ ਬਚਦੀ ਰਖਵਾਲੀ ਬਿਨਾਂ, ਤੱਤੀ ਰੋਟੀ ਨਾ ਮਿਲਦੀ ਘਰ ਵਾਲੀ ਬਿਨਾਂ। ਲਓ ਜੀ, ਗੀਤ ਹੋਇਆ ਪੂਰਾ। ਦੱਸੋ ਇਸ ਗੀਤ ਦੇ ਵਿੱਚ ਕਿੰਨੀਆਂ ਸੱਚਾਈਆਂ ਤੇ ਕਿੰਨਾ ਝੂਠ ਹੈ? ਤੇ ਸਾਨੂੰ ਤਾਂ ਐਂ ਲੱਗਦਾ ਵੀ ਸਾਰੀਆਂ ਹੀ ਸੱਚੀਆਂ ਗੱਲਾਂ ਨੇ, ਵੀ ਸੱਚਾਈ ਹੈ ਸਾਰੀ। ਬਾਕੀ ਹੁਣ ਤੁਸੀਂ ਦੇਖਣਾ ਤੁਹਾਨੂੰ ਇਹ ਕਿਵੇਂ ਲੱਗਿਆ ਗੀਤ ਸਾਡਾ ਤੇ ਕੀ ਇਹਦੇ 'ਚ ਸੱਚਾਈ ਹੈ। ਤੇ ਲਿਖਣ ਵਾਲੇ ਨੇ ਮੈਨੂੰ ਤਾਂ ਐਂ ਲੱਗਦਾ ਵੀ ਤੋਲ ਕੇ ਸਾਰਾ ਕੁਛ ਲਿਖਿਆ ਇਹਦੇ ਵਿੱਚ, ਹੈ ਨਾ। ਤੇ ਲਓ, ਹੁਣ ਆ ਜਾਓ ਆਪਾਂ ਨੁਕਤੇ ਵੱਲ। ਐਲਰਜੀ ਖਤਮ ਕਰੋ। ਉਹ ਕੱਲ੍ਹ ਵੀ ਮੇਰੇ ਕੋਲ ਦੋ ਭੈਣਾਂ ਆਈਆਂ ਸੀ, ਉਹ ਕਹਿੰਦੀਆਂ ਵੀ ਸਾਡੇ ਐਂ ਧੱਫੜ ਉੱਠ ਖੜ੍ਹਦੇ ਨੇ ਤੇ ਮੈਂ ਦੁੱਧ ਦੱਧ ਜੇ ਪੀ ਲਾਂ। ਪਤਾ ਕੀ ਹੈ ਵੀ ਦੁੱਧ ਨਾਲ, ਦੁੱਧ ਐਲਰਜੀ ਨਹੀਂ ਕਰਦਾ ਹੈਗਾ, ਦੁੱਧ ਤਾਂ ਇੱਕ ਪੂਰਨ ਖੁਰਾਕ ਹੈ। ਤੇ ਤੁਸੀਂ, ਮੈਂ ਉਹਨਾਂ ਨੂੰ ਕਿਹਾ ਵੀ ਦੁੱਧ ਦੇ ਨਾਲ ਤੁਸੀਂ ਵੀ ਨਮਕ ਨਹੀਂ ਲੈਣਾ। ਜੇ ਤੁਸੀਂ ਨਮਕ ਵਾਲੀ ਚਟਨੀ ਖਾ ਲਈ ਜਾਂ ਆਪਾਂ ਦੁੱਧ ਨਾਲ ਕੋਈ ਪਕੌੜੇ ਖਾ ਲਏ, ਤਾਂ ਇਹਨੇ ਤੁਹਾਨੂੰ ਐਲਰਜੀ ਕਰਨੀ ਕਰਨੀ ਆ, ਇਹਨੇ ਧੱਫੜੀਆਂ ਉੱਠਣੀਆਂ ਉੱਠਣੀਆਂ ਨੇ। ਅੱਜ ਨਹੀਂ ਉੱਠੀਆਂ, 2-4 ਦਿਨਾਂ ਨੂੰ ਉੱਠ ਖੜ੍ਹਨੀਆਂ, ਹੈ ਨਾ। ਤੇ ਇਹਨੇ ਤਾਂ ਆਪਣਾ ਅਸਰ ਦਿਖਾਉਣਾ ਦਿਖਾਉਣਾ ਹੈ। ਦੁੱਧ ਦੇ ਨਾਲ ਨਮਕੀਨ ਬਿਲਕੁਲ ਵੀ ਨਹੀਂ ਖਾਣਾ, ਚਾਹ ਨਾਲ ਖਾ ਸਕਦੇ ਹੋ, ਕਿਉਂਕਿ ਜਦੋਂ ਅਸੀਂ ਚਾਹ ਬਣਾਈ, ਚਾਹੇ ਉਹ 'ਚ ਦੁੱਧ ਪਿਆ ਹੋਇਆ, ਉਹਦੀ ਤਸੀਰ ਬਦਲ ਗਈ ਨਾ, ਉਹ 'ਚ ਕਿੰਨਾ ਕੁ ਸ਼ੂਗਰ ਪੈ ਗਿਆ। ਤੇ ਦੁੱਧ ਦੇ ਨਾਲ ਤਾਂ ਬਿਲਕੁਲ ਕਦੇ ਵੀ ਤੁਸੀਂ ਨਮਕ ਨਹੀਂ ਲੈਣਾ, ਹੈ ਨਾ।
ਤੇ ਬਾਕੀ ਜਦੋਂ ਜੇ ਐਲਰਜੀ ਹੋ ਗਈ ਹੈ ਤਾਂ ਪਾਣੀ ਦੇ ਵਿੱਚ ਫਟਕੜੀ, ਇੰਨੀ ਸਾਰੀ ਫਟਕੜੀ, ਹੈ ਨਾ, ਤੇ ਨਿੰਮ ਦੀਆਂ ਨਮੋਲੀਆਂ ਉਹ ਰਗੜ ਕੇ, ਤੇ ਚਾਰ ਪੰਜ ਨਮੋਲੀਆਂ ਪਾ ਲਈਆਂ ਨਿੰਮ ਦੀਆਂ, ਉਹ ਰਗੜ ਲਈਆਂ, ਤੇ ਫਟਕੜੀ ਵੀ ਰਗੜ ਲਓ ਇੰਨੀ ਸਾਰੀ, ਹੈ ਨਾ, ਤੇ ਪਾਣੀ 'ਚ ਘੁਲ ਜੂ, ਨਹੀਂ ਸਾਬਤ ਵੀ ਸਿੱਟ ਲਓ ਤਾਂ ਵੀ ਉਹਦਾ ਅਸਰ ਆ ਜੂਗਾ। ਤੇ ਬਾਕੀ ਇੱਕ ਔਲਾ ਲੈ ਲਓ, ਇੱਕ ਔਲੇ ਦਾ ਚੂਰਨ ਬਣਾ ਕੇ ਉਹ ਵੀ ਪਾਣੀ 'ਚ ਪਾ ਲਓ। ਕੁਛ ਚਿਰ ਪਾਣੀ 'ਚ ਉਹ ਰਿਹਾ ਨਾ ਤੇ ਉਹਦਾ ਅਸਰ ਆ ਜਾਂਦਾ। ਉਸ ਪਾਣੀ ਨਾਲ ਤੁਸੀਂ ਨਹਾਵੋ, 3-4 ਦਿਨ ਇਸ ਤਰ੍ਹਾਂ ਹੀ ਨਹਾਓ, ਤੇ ਪਹਿਲੇ ਦਿਨ ਹੀ ਖੁਰਕ ਦਾ ਜਿਹੜੀ ਜਾਂ ਥੋੜ੍ਹੀਆਂ ਧੱਫੜੀਆਂ ਹਟਣੀਆਂ ਸ਼ੁਰੂ ਹੋ ਜਾਣਗੀਆਂ, ਹੈ ਨਾ। ਤੇ ਅੱਗੇ ਤੋਂ ਉਹ ਪਰਹੇਜ਼ ਰੱਖਿਓ। ਤੇ ਲਓ, ਜਿਵੇਂ ਮੈਂ ਸੁਣਿਆ ਤੁਹਾਨੂੰ ਇਹ ਨੁਕਤਾ ਪਾਤਾ, ਮਾਣੋ ਇਸ ਨੁਕਤੇ ਦਾ ਵੀ ਆਨੰਦ ਤੇ ਗੀਤ ਦਾ ਵੀ ਆਨੰਦ ਮਾਣਿਓ, ਤੇ ਦੱਸਿਓ ਸਾਡਾ ਇਹ ਗੀਤ ਤੁਹਾਨੂੰ ਕਿਹੋ ਜਿਹਾ ਲੱਗਿਆ। ਤੇ ਲਓ, ਹੁਣ ਦਿਓ ਸਾਨੂੰ ਛੁੱਟੀਆਂ, ਕੱਲ੍ਹ ਨੂੰ ਫੇਰ ਮਿਲਾਂਗੇ ਨਵੇਂ ਨੁਕਤੇ ਤੇ ਨਵੇਂ ਗੀਤ ਨਾਲ। ਧੰਨਵਾਦ ਸਾਡੀ ਵੀਡੀਓ ਦੇਖਣ ਲਈ।